ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ, ਮੈਂ ਸੁਨੀਤਾ ਦੇਵੀ, ਪਿੰਡ ਖਿੱਚੀਆਂ ਦੀ ਸਰਪੰਚ। ਲੋਕਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮਾਣ ਬਖਸ਼ਿਆ। ਮੈਂ ਪਿੰਡ ਦਾ ਸਰਬਪੱਖੀ ਵਿਕਾਸ ਕਰਕੇ ਉਹਨਾਂ ਦੀ ਇਸ ਸੇਵਾ ਦਾ ਜੋ ਮਾਣ ਹੈ, ਉਹ ਮੋੜਾਂਗੀ। ਤਾਂ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਜੀ ਭੈਣ ਜੀ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਪਿੰਡ ਦੇ ਨੌਜਵਾਨ ਜ਼ਿਆਦਾਤਰ ਬਾਹਰ ਹੈ, ਪਰ ਜਿਹੜੇ ਇੱਥੇ ਹੈ, ਮੈਂ ਚਾਹੁੰਦੀ ਹਾਂ ਕਿ ਉਹ ਪੜ੍ਹ ਲਿਖ ਕੇ ਅਗਾਂਹ ਵਧਣ। ਅਗਰ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਸੈਕਟਰ ਵਿੱਚ ਉਹ ਕਿਤੇ ਨਾ ਕਿਤੇ ਸੈਟਲ ਹੋਣ।
ਜੀ, ਉਹ ਪਿੰਡ ਦੇ ਵਿੱਚ ਝੂਲੇ ਵਗੈਰਾ, ਓਪਨ ਜਿਮ ਵੀ ਨੌਜਵਾਨਾਂ ਵਾਸਤੇ ਹੁੰਦੀ ਆ, ਸੋ ਪਾਰਕਿੰਗ ਵੀ ਹੁੰਦੀ ਆ ਬਜ਼ੁਰਗਾਂ ਵਾਸਤੇ, ਕੀ ਇਹੋ ਜਿਹੀ ਸੁਵਿਧਾ ਤੁਹਾਡੇ ਪਿੰਡ 'ਚ ਹੈਗੀ?
ਨਹੀਂ ਸਰ, ਇਦਾਂ ਦੀ ਸੁਵਿਧਾ ਹਜੇ ਸਾਡੇ ਪਿੰਡ 'ਚ ਨਹੀਂ ਹੈ, ਪਰ ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਮੈਂ ਇਹ ਸੁਵਿਧਾ ਜਿਹੜੀ ਆ ਉਹ ਕਰਨ ਵਿੱਚ ਥੋੜੀ ਅਸਮਰਥ ਹਾਂ, ਪਰ ਫਿਰ ਵੀ ਕੋਸ਼ਿਸ਼ ਕਰਾਂਗੀ ਕਿ ਪਿੰਡ ਦੇ ਸਕੂਲ ਵਿੱਚ ਹੀ ਕਿਸੇ ਇੱਕ ਸਾਈਡ ਤੇ ਪਿੰਡ ਦੇ ਨੌਜਵਾਨਾਂ ਲਈ ਇੱਕ ਜਿਮ ਦਾ ਪ੍ਰਬੰਧ ਔਰ ਇੱਕ ਪਲੇ ਗਰਾਊਂਡ ਦਾ ਜਿਹੜਾ ਪ੍ਰਬੰਧ ਕਰ ਸਕਾਂ।
ਪਰ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਸਰ, ਇੱਕ ਤਾਂ ਪਿੰਡ ਦਾ ਕੂੜੇ ਦਾ ਕੋਈ ਵਿਕਾਸ ਨਹੀਂ ਹੈਗਾ। ਉਹ ਮਤਲਬ ਜਗ੍ਹਾ ਜਗ੍ਹਾ ਤੇ ਇੱਧਰ ਉੱਧਰ ਹੈ ਨਾ ਢੇਰ ਪਏ ਆ ਕੂੜੇ ਦੇ, ਉਹਦੇ ਨਿਕਾਸ ਦਾ ਸੋਚਿਆ ਹੋਇਆ। ਦੂਸਰਾ ਨਾਲੀਆਂ ਦਾ ਕੋਈ ਨਿਕਾਸ ਨਹੀਂ, ਨਾਲੀਆਂ ਦੇ ਪਾਣੀ ਦਾ, ਤੇ ਨਾਲੀਆਂ ਦਾ ਠੀਕ ਤਰ੍ਹਾਂ ਦਾ ਪ੍ਰਬੰਧ ਕਰਨਾ ਹੈ। ਔਰ ਇੱਕ ਤਾਂ ਸ਼ਮਸ਼ਾਨ ਘਾਟ ਦਾ ਚੱਲਦਾ ਪਿਆ ਕੰਮ, ਜੋ ਕਿ ਉਹ ਵੀ ਅਧੂਰਾ ਸੀ। ਉੱਥੇ ਇਸ਼ਨਾਨ ਘਰ ਨਹੀਂ ਸੀ, ਉੱਥੇ ਇਸ਼ਨਾਨ ਘਰ ਬਣਵਾਇਆ, ਪਾਣੀ ਦਾ ਪ੍ਰਬੰਧ ਕੀਤਾ। ਔਰ ਕਾਫੀ ਸਾਰੇ ਕੰਮ ਹੈਗੇ ਜਿਹੜੇ ਅਧੂਰੇ ਆ, ਜੋ ਪੂਰੇ ਕਰਨੇ ਆ।
ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਦੇ? ਕੀ ਤੁਹਾਨੂੰ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਕੂਲ ਵਿੱਚ ਸਟਾਫ ਪ੍ਰਾਇਮਰੀ ਸਕੂਲ ਹੋਣ ਦੇ ਨਾਤੇ ਪੂਰਾ ਹੈ, ਪਰ ਸਕੂਲ ਦੀ ਬਿਲਡਿੰਗ ਦੀ ਕਮੀ ਹੈ ਔਰ ਬੱਚਿਆਂ ਦੇ ਉੱਥੇ ਵਾਸ਼ਰੂਮ ਵਗੈਰਾ ਦਾ ਠੀਕ ਪ੍ਰਬੰਧ ਨਹੀਂ ਹੈ, ਬੱਚਿਆਂ ਦੇ ਬੈਂਚਸ ਟੁੱਟੇ ਹੋਏ ਆ। ਉਹ ਸਾਰਾ ਦਾ ਸਾਰਾ ਜਿਹੜਾ ਕੰਮ ਹਜੇ ਕਰਨ ਵਾਲਾ, ਜਿਹਨੂੰ ਮੈਂ ਪਹਿਲ ਦੇ ਆਧਾਰ ਤੇ ਲਵਾਂਗੀ, ਕਿਉਂਕਿ ਅਗਰ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਕੰਮ ਵਧੀਆ ਢੰਗ ਨਾਲ ਚੰਗੀ ਤਰ੍ਹਾਂ ਕੀਤਾ ਜਾ ਸਕਦਾ।
ਮਨਰੇਗਾ ਦੀ ਗੱਲ ਕਰੀਏ ਭੈਣ ਜੀ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਕਿਤੇ ਨਾ ਕਿਤੇ ਪੈ ਜਾਂਦੇ ਆ, ਤਾਂ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਨਹੀਂ, ਜਿਹੜੇ ਯੋਗ ਹੋਣਗੇ ਉਹਨਾਂ ਨੂੰ ਪਹਿਲ ਦਿੱਤੀ ਜਾਏਗੀ, ਕਿਉਂਕਿ ਯੋਗ ਜਿਹੜੇ ਬਾਹਰ ਨਹੀਂ ਕੰਮ ਕਰ ਸਕਦੇ, ਉਹ ਪਿੰਡ ਵਿੱਚ ਰਹਿ ਕੇ ਹੀ ਜਾਂ ਪਿੰਡ ਦੇ 1-2 ਕਿਲੋਮੀਟਰ ਤੱਕ ਉਹ ਕੰਮ ਜਿਹੜੇ ਕਰ ਸਕਦੇ ਆ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ ਮਨਰੇਗਾ ਵਿੱਚ।
ਜੀ, ਰਾਸ਼ਨ ਕਾਰਡ ਦੀ ਸਮੱਸਿਆ ਇਹ ਪਿੰਡਾਂ 'ਚ ਕਾਫੀ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਜਿਹੜੇ ਯੋਗ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਕਿ ਜਿਹੜੇ ਨਜਾਇਜ਼ ਨੇ ਉਹ ਕੀ ਉਪਰਾਲਾ ਕੀਤਾ ਜਾ ਤੁਹਾਡੇ ਵੱਲੋਂ?
ਵੈਸੇ ਤਾਂ ਮੇਰੇ ਪਿੰਡ ਵਿੱਚ ਸਾਰੇ ਹੀ ਇਹ ਰਾਸ਼ਨ ਕਾਰਡ ਜਿਹੜੇ ਆ ਉਹ ਬਣ ਗਏ ਹੋਏ ਆ। ਫਿਰ ਵੀ ਅਗਰ ਕੋਈ ਇਸ ਤਰ੍ਹਾਂ ਦਾ ਮੇਰੀ ਨਜ਼ਰ ਵਿੱਚ ਆਇਆ ਤੇ ਉਹਨੂੰ ਪਹਿਲ ਦਿੱਤੀ ਜਾਏਗੀ, ਅਗਰ ਉਹ ਇਸ ਚੀਜ਼ ਦਾ ਹੱਕਦਾਰ ਹੋਇਆ ਤਾਂ।
ਜੀ, ਪਿੰਡਾਂ ਦੇ ਵਿੱਚ ਝਗੜੇ ਕਈ ਵਾਰੀ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਨੇ, ਸੋ ਉਹਨਾਂ ਦਾ ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ?
ਸਰ, ਸਰਪੰਚ ਹੋਣ ਦੇ ਨਾਤੇ ਮੈਂ ਚਾਹਾਂਗੀ ਕਿ ਪਿੰਡ ਦੇ ਮਸਲੇ ਜਿਹੜੇ ਉਹ ਪਿੰਡ ਵਿੱਚ ਹੀ ਹੱਲ ਹੋਣ, ਉਹਨੂੰ ਵਧਾਇਆ ਨਾ ਜਾਵੇ। ਉਹਨਾਂ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਮੈਂ ਪਿੰਡ ਵਿੱਚ ਹੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੀ, ਤਾਂ ਕਿ ਉਹ ਥਾਣੇ ਵਿੱਚ ਜਾਂ ਕਚਹਿਰੀਆਂ ਵਿੱਚ ਜਾ ਕੇ ਆਪਣਾ ਸਮਾਂ ਤੇ ਪੈਸਾ ਨਾ ਬਰਬਾਦ ਕਰਨ।
ਜੀ, ਇਹ ਕੱਚੇ ਕੋਠਿਆਂ ਦੀ ਗ੍ਰਾਂਟ ਪਿੰਡਾਂ ਦੇ ਵਿੱਚ ਕਾਫੀ ਪਿੰਡਾਂ 'ਚ ਆਈ ਆ, ਕੀ ਤੁਹਾਡੇ ਪਿੰਡ 'ਚ ਵੀ ਆਈ ਆ, ਕਿ ਨਵੇਂ ਕੋਈ ਕਿੰਨੇ ਜਿਹੜੇ ਗ੍ਰਾਂਟ ਭਰੀ ਗਈ?
ਸਰ, ਕੱਚੇ ਕੋਠਿਆਂ ਦੀ ਜੋ ਤਿੰਨ ਘਰਾਂ ਦੀ ਗ੍ਰਾਂਟ ਜੋ ਪਹਿਲਾਂ ਆਈ ਹੈ, ਜੋ 2018 ਵਿੱਚ ਭਰੇ ਸੀ, ਤੇ ਹੁਣ 14 ਘਰਾਂ ਦੀ ਜੋ ਫਾਰਮ ਆ ਉਹ ਫਿਰ ਤੋਂ ਫਿਲ ਕੀਤੇ ਆ।
ਜੀ।
ਹਾਂਜੀ।
ਇੱਕ ਲੇਡੀਜ਼ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਲੇਡੀਜ਼ ਨੂੰ? ਸਹੁੰ ਚੁੱਕ ਸਮਾਗਮ ਦੇ ਵਿੱਚ ਮੰਤਰੀ ਧਾਲੀਵਾਲ ਨੇ ਕਿਹਾ ਹੈ ਕਿ ਲੇਡੀਜ਼ ਸਰਪੰਚ ਬਣ ਜਾਂਦੀਆਂ ਪਰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਬਿਆਨ ਨੂੰ ਲੈ ਕੇ?
ਨਹੀਂ ਸਰ, ਇਹਦੇ ਵਿੱਚ ਮੈਂ ਬੜੇ ਫਖਰ ਨਾਲ ਕਹਾਂਗੀ ਕਿ ਮੇਰੇ ਹਸਬੈਂਡ ਮੈਨੂੰ ਹਰ ਇੱਕ ਕੰਮ 'ਚ ਅੱਗੇ ਰੱਖਦੇ ਆ। ਉਹ ਆਪ ਗਵਰਨਮੈਂਟ EMPLOYEE ਹੈ ਤੇ ਮੈਨੂੰ ਉਹ ਅਗਾਂਹ ਹਰ ਇੱਕ ਕੰਮ 'ਚ ਰੱਖਦੇ ਆ, ਹਰ ਇੱਕ ਕੰਮ ਦੀ ਨੌਲੇਜ ਦਿੰਦੇ ਆ ਤੇ ਉਹ ਚਾਹੁੰਦੇ ਆ ਕਿ ਹਰ ਇੱਕ ਕੰਮ ਮੈਂ ਆਪ ਅੱਗੇ ਹੋ ਕੇ ਕਰਾਂ। ਔਰ ਮੈਂ ਲੇਡੀਜ਼ ਨੂੰ ਇਹੀ ਸੁਨੇਹਾ ਦਿਆਵਾਂਗੀ ਆਪਣੇ ਇਸ ਮੈਸੇਜ ਦੇ ਥਰੂ ਕਿ ਉਹ ਕਿਸੇ ਤੋਂ ਘੱਟ ਨਹੀਂ ਹੈ। ਪੜ੍ਹੋ, ਲਿਖੋ, ਅੱਗੇ ਵਧੋ ਤੇ ਸੰਘਰਸ਼ ਕਰੋ। ਬਸ ਇਹੀ ਮੇਰਾ ਮੈਸੇਜ ਹੈ।
ਜੀ ਸਰਪੰਚ ਸਾਹਿਬ, ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ, ਸੋ ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਉਪਰਾਲਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਮੇਰੇ ਪਿੰਡ ਵਿੱਚ ਕੋਈ ਵੀ ਧੜੇਬੰਦੀ ਨਹੀਂ ਹੈ। ਸਾਰੇ ਮਿਲ ਕੇ ਪਿਆਰ ਨਾਲ ਕੰਮ ਕਰਦੇ ਆ, ਏਕਤਾ ਤੇ ਭਾਈਚਾਰਾ ਇਹਨਾਂ ਵਿੱਚ ਹੈਗਾ। ਤੇ ਮੈਂ ਇਹੀ ਕੋਸ਼ਿਸ਼ ਕਰਾਂਗੀ ਕਿ ਸਰਕਾਰ ਵੱਲੋਂ ਜਿਹੜੀ ਵੀ ਸੁਵਿਧਾ ਗਰੀਬਾਂ ਵਾਸਤੇ ਆਏ, ਉਹ ਉਹਨਾਂ ਤੱਕ ਪਹੁੰਚਾਉਣ ਦੀ ਮੈਂ ਪੂਰੀ ਪੂਰੀ ਕੋਸ਼ਿਸ਼ ਕਰਾਂਗੀ।
ਜੀ, ਇਹ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਜਿਹੜਾ ਹੁਣ ਤੁਹਾਡੇ ਵੱਲੋਂ ਕਰਵਾਇਆ ਜਾਣਾ, ਜਿਹੜਾ ਲੋੜੀਂਦਾ ਜਿਹੜਾ?
ਸਰ, ਪਹਿਲ ਦੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਹੀ ਕੰਮ ਕੀਤਾ ਜਾ ਰਿਹਾ, ਹਜੇ ਕੰਮ ਸ਼ੁਰੂ ਹੈ। ਔਰ ਮੈਂ ਇਹਦੇ ਤੋਂ ਬਾਅਦ ਜਿਹੜਾ ਪਾਣੀ ਦੇ ਨਿਕਾਸ ਵੱਲ ਧਿਆਨ ਦੇਵਾਂਗੀ, ਕਿਉਂਕਿ ਪਾਣੀ ਦੇ ਨਿਕਾਸ ਦਾ ਕੋਈ ਹੱਲ ਜਿਹੜਾ ਉਹ ਜਲਦੀ ਤੋਂ ਜਲਦੀ ਕਰਨਾ ਪਏਗਾ। ਇਸ ਤਰ੍ਹਾਂ ਮੱਖੀ ਮੱਛਰ ਤੇ ਬਿਮਾਰੀਆਂ ਦੇ ਫੈਲਣ ਦਾ ਡਰ ਹੈ।
ਜੀ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਧੰਨਵਾਦ ਕਰਦੀ ਹਾਂ ਪੂਰੇ ਪਿੰਡ ਦਾ। ਮੈਂ ਇਕੱਲੀ ਸਰਪੰਚ ਨਹੀਂ ਹਾਂ, ਉਹਨਾਂ ਦੇ ਸਾਥ ਨਾਲ ਹੀ ਮੈਂ ਸਰਪੰਚ ਬਣੀ ਹਾਂ ਤੇ ਆਪਾਂ ਸਾਰੇ ਹੀ ਰਲ ਮਿਲ ਕੇ ਇਸ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ ਤੇ ਮੈਂ ਧੰਨਵਾਦ ਕਰਦੀ ਹਾਂ ਸਭ ਦਾ।